ਜੋ ਕੁਝ ਹੋ ਰਿਹਾ ਨਾ, ਇਹ ਰਾਜਨੀਤੀ ਰਾਜਨੀਤੀ ਖੇਲ ਹੈਗਾ। ਸੈਂਟਰ ਗਵਰਨਮੈਂਟ ਨਹੀਂ ਚਾਹੁੰਦੀ ਕਿ ਭਗਵੰਤ ਮਾਨ ਸਰਕਾਰ ਕਰੇ, ਉਹਨਾਂ ਬਰਦਾਸ਼ਤ ਨਹੀਂ ਹੈਗਾ।
ਛੱਬੀ ਜਨਵਰੀ ਦਾ ਜਿਹੜਾ ਤਿਉਹਾਰ ਆ, ਇਹ ਸਭ ਦਾ ਸਾਂਝਾ ਤੇ ਬਹੁਤ ਵਧੀਆ ਵਾ। ਇਹਦੇ ਵਿੱਚ ਮੇਰੇ ਖਿਆਲ ਕਿਸੇ ਵੀ ਸੂਬੇ ਨੂੰ ਨਾਰਾਜ਼ ਕਰਨਾ ਨਹੀਂ ਚਾਹੀਦਾ।
ਜੋ ਕੁਝ ਹੋ ਰਿਹਾ ਨਾ, ਇਹ ਰਾਜਨੀਤੀ ਰਾਜਨੀਤੀ ਖੇਲ ਹੈਗਾ। ਸੈਂਟਰ ਗਵਰਨਮੈਂਟ ਨਹੀਂ ਚਾਹੁੰਦੀ ਕਿ ਜੋ ਇਹ ਆਪਣਾ ਭਗਵੰਤ ਮਾਨ ਸਰਕਾਰ ਕਰੇ, ਉਹਨਾਂ ਬਰਦਾਸ਼ਤ ਨਹੀਂ ਹੈਗਾ। ਪਰ ਪੰਜਾਬ ਲਈ ਨੁਕਸਾਨ ਹੈਗਾ, ਝਾਕੀ ਨੂੰ ਅਲਾਉ ਨਹੀਂ ਕੀਤਾ ਗਿਆ। ਬੇਸਿਕਲੀ ਲੌਂਗ ਰਨ ਨੁਕਸਾਨ ਹੈਗਾ। ਚਾਹੀਦਾ ਸੀ ਪੰਜਾਬ ਦੀ ਝਾਕੀ ਨੂੰ, ਅਗਰ ਭਗਵੰਤ ਮਾਨ ਜਾਂ ਉਹਨੇ ਫੋਟੋਆਂ ਲਾਈਆਂ ਸੀ, ਇਹ ਝਾਕੀ ਨੂੰ ਹਟਾਉਣ ਦੇ ਕੰਡੀਸ਼ਨ ਰੱਖਦੇ ਕਿ ਹਟਾਓ ਫਿਰ ਤੁਹਾਡੀ ਝਾਕੀ ਆ, ਪਰ ਇਹਨਾਂ ਨੂੰ ਬਿਲਕੁਲ ਇਨਕਾਰ ਕਰਤਾ ਹੈਗਾ। Very bad, this is very bad.
Punjab ਨਾਲ ਮੌਕਾ ਕਿਉਂ ਨਹੀਂ ਮਿਲਣਾ? ਕੇਂਦਰ ਕੇਂਦਰ ਦਾ ਪੰਗਾ ਹੈਗਾ ਤੇ ਪੰਜਾਬ ਨੂੰ ਮੌਕਾ ਮਿਲਣਾ ਚਾਹੀਦਾ, ਪੰਜਾਬ ਨੂੰ ਮੌਕਾ ਮਿਲਣਾ ਚਾਹੀਦਾ ਨਾ। ਹੈਂ।
ਝਾਕੀਆਂ ਝਾਕੀਆਂ ਨਿਕਲਦੀਆਂ ਸਾਂਝੀਆਂ, ਕੋਈ ਬਗਾਨੀਆਂ ਤੇ ਹੈ ਨਹੀਂ। ਇਹ ਸਾਰਿਆਂ ਦਾ ਤਿਉਹਾਰ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ, ਚਾਹੇ ਕੋਈ ਵੀ ਹੈ। ਇਹ ਹੋਣਾ ਚਾਹੀਦਾ ਤਿਉਹਾਰ, ਜਿਹੜੇ ਤਿਉਹਾਰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ।
ਇਹ ਆ ਵੀ ਇਹ ਜਿਹੜਾ ਇੱਕ ਛੱਬੀ ਜਨਵਰੀ ਦਾ ਜਿਹੜਾ ਤਿਉਹਾਰ ਆ, ਇਹ ਸਭ ਦਾ ਸਾਂਝਾ ਤੇ ਬਹੁਤ ਵਧੀਆ ਵਾ। ਇਹਦੇ ਵਿੱਚ ਮੇਰੇ ਖਿਆਲ ਕਿਸੇ ਵੀ ਸੂਬੇ ਨੂੰ ਨਾਰਾਜ਼ ਕਰਨਾ ਨਹੀਂ ਚਾਹੀਦਾ। ਜੇ ਕੋਈ ਉਹਦੇ ਵਿੱਚ ਕੋਈ ਲੱਗਦੀ ਕੋਈ ਇਸ ਤਰ੍ਹਾਂ ਦੀ ਗੱਲ, ਤੇ ਇਹਨਾਂ ਨੂੰ ਮਤਲਬ ਸੂਬੇ ਦੇ ਨਾਲ ਕੋਈ ਨਾ ਕੋਈ ਸਲਾਹ ਮਸ਼ਵਰਾ ਕਰ ਲੈਣਾ ਚਾਹੀਦਾ। ਅੱਵਲ ਤੇ ਵੈਸੇ ਕੋਈ ਮੇਰੇ ਖਿਆਲ ਨਾਲ ਤੇ ਕੋਈ ਇਹੋ ਜਿਹੀ ਗੱਲ ਹੈ ਨਹੀਂ, ਕਿਉਂਕਿ ਝਾਕੀ ਇੱਕ ਆਪਣੇ ਮਤਲਬ ਹਰ ਬੰਦੇ ਨੇ ਆਪਣੇ ਸੂਬੇ ਦੀ ਕੋਈ ਗੱਲ ਦੱਸਣੀ ਹੁੰਦੀ, ਤੇ ਉਹ ਝਾਕੀਆਂ ਜਿਹੜੀਆਂ ਤਿੰਨੇ ਉਹਨਾਂ ਨੇ ਭੇਜੀਆਂ, ਜੋ ਅਸੀਂ ਦੇਖਿਆ ਮਾੜਾ ਮੋਟਾ, ਉਹਦੇ ਵਿੱਚ ਮੈਨੂੰ ਤੇ ਨਹੀਂ ਕੋਈ ਮਾੜੀ ਗੱਲ ਲੱਗਦੀ, ਕਿਉਂਕਿ ਤਿੰਨੇ ਝਾਕੀਆਂ ਤਿੰਨੇ ਜਿਹੜੀਆਂ ਬਹੁਤ ਵਧੀਆ ਹੈਗੀਆਂ, ਇਹਨਾਂ ਨੂੰ ਵਿਖਾਉਣੀਆਂ ਚਾਹੀਦੀਆਂ।
ਪਰ ਝਾਕੀ ਨਹੀਂ ਕੱਢੀ, ਮੇਰੇ ਦੇ ਖਿਆਲ ਦੇ ਮੁਤਾਬਕ ਤੇ ਇਹ ਕੰਮ ਹੈਗਾ ਗਲਤ, ਲੇਕਿਨ ਉਹਦੇ ਮਗਰ ਰੀਜ਼ਨ ਕੀ ਹੈ, ਜਿੰਨੀ ਦੇਰ ਉਹ ਨਾ ਕਲੀਅਰ ਹੋਵੇ ਉਨੀ ਦੇਰ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ।
ਜੋ ਕੁਝ ਹੋ ਰਿਹਾ ਨਾ, ਇਹ ਰਾਜਨੀਤੀ ਰਾਜਨੀਤੀ ਖੇਲ ਹੈਗਾ। ਸੈਂਟਰ ਗਵਰਨਮੈਂਟ ਨਹੀਂ ਚਾਹੁੰਦੀ ਕਿ ਭਗਵੰਤ ਮਾਨ ਸਰਕਾਰ ਕਰੇ, ਉਹਨਾਂ ਬਰਦਾਸ਼ਤ ਨਹੀਂ ਹੈਗਾ।
ਛੱਬੀ ਜਨਵਰੀ ਦਾ ਜਿਹੜਾ ਤਿਉਹਾਰ ਆ, ਇਹ ਸਭ ਦਾ ਸਾਂਝਾ ਤੇ ਬਹੁਤ ਵਧੀਆ ਵਾ। ਇਹਦੇ ਵਿੱਚ ਮੇਰੇ ਖਿਆਲ ਕਿਸੇ ਵੀ ਸੂਬੇ ਨੂੰ ਨਾਰਾਜ਼ ਕਰਨਾ ਨਹੀਂ ਚਾਹੀਦਾ।
ਜੋ ਕੁਝ ਹੋ ਰਿਹਾ ਨਾ, ਇਹ ਰਾਜਨੀਤੀ ਰਾਜਨੀਤੀ ਖੇਲ ਹੈਗਾ। ਸੈਂਟਰ ਗਵਰਨਮੈਂਟ ਨਹੀਂ ਚਾਹੁੰਦੀ ਕਿ ਜੋ ਇਹ ਆਪਣਾ ਭਗਵੰਤ ਮਾਨ ਸਰਕਾਰ ਕਰੇ, ਉਹਨਾਂ ਬਰਦਾਸ਼ਤ ਨਹੀਂ ਹੈਗਾ। ਪਰ ਪੰਜਾਬ ਲਈ ਨੁਕਸਾਨ ਹੈਗਾ, ਝਾਕੀ ਨੂੰ ਅਲਾਉ ਨਹੀਂ ਕੀਤਾ ਗਿਆ। ਬੇਸਿਕਲੀ ਲੌਂਗ ਰਨ ਨੁਕਸਾਨ ਹੈਗਾ। ਚਾਹੀਦਾ ਸੀ ਪੰਜਾਬ ਦੀ ਝਾਕੀ ਨੂੰ, ਅਗਰ ਭਗਵੰਤ ਮਾਨ ਜਾਂ ਉਹਨੇ ਫੋਟੋਆਂ ਲਾਈਆਂ ਸੀ, ਇਹ ਝਾਕੀ ਨੂੰ ਹਟਾਉਣ ਦੇ ਕੰਡੀਸ਼ਨ ਰੱਖਦੇ ਕਿ ਹਟਾਓ ਫਿਰ ਤੁਹਾਡੀ ਝਾਕੀ ਆ, ਪਰ ਇਹਨਾਂ ਨੂੰ ਬਿਲਕੁਲ ਇਨਕਾਰ ਕਰਤਾ ਹੈਗਾ। Very bad, this is very bad.
Punjab ਨਾਲ ਮੌਕਾ ਕਿਉਂ ਨਹੀਂ ਮਿਲਣਾ?
ਕੇਂਦਰ ਕੇਂਦਰ ਦਾ ਪੰਗਾ ਹੈਗਾ ਤੇ ਪੰਜਾਬ ਨੂੰ ਮੌਕਾ ਮਿਲਣਾ ਚਾਹੀਦਾ, ਪੰਜਾਬ ਨੂੰ ਮੌਕਾ ਮਿਲਣਾ ਚਾਹੀਦਾ ਨਾ। ਹੈਂ।
ਝਾਂਕੀਆਂ ਝਾਂਕੀਆਂ ਨਿਕਲਦੀਆਂ ਸਾਂਝੀਆਂ, ਕੋਈ ਬਗਾਨੀਆਂ ਤੇ ਹੈ ਨਹੀਂ। ਇਹ ਸਾਰਿਆਂ ਦਾ ਤਿਉਹਾਰ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ, ਚਾਹੇ ਕੋਈ ਵੀ ਹੈ। ਇਹ ਹੋਣਾ ਚਾਹੀਦਾ ਤਿਉਹਾਰ, ਜਿਹੜੇ ਤਿਉਹਾਰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ।
ਇਹ ਆ ਵੀ ਇਹ ਜਿਹੜਾ ਇੱਕ ਛੱਬੀ ਜਨਵਰੀ ਦਾ ਜਿਹੜਾ ਤਿਉਹਾਰ ਆ, ਇਹ ਸਭ ਦਾ ਸਾਂਝਾ ਤੇ ਬਹੁਤ ਵਧੀਆ ਵਾ। ਇਹਦੇ ਵਿੱਚ ਮੇਰੇ ਖਿਆਲ ਕਿਸੇ ਵੀ ਸੂਬੇ ਨੂੰ ਨਾਰਾਜ਼ ਕਰਨਾ ਨਹੀਂ ਚਾਹੀਦਾ। ਜੇ ਕੋਈ ਉਹਦੇ ਵਿੱਚ ਕੋਈ ਲੱਗਦੀ ਕੋਈ ਇਸ ਤਰ੍ਹਾਂ ਦੀ ਗੱਲ, ਤੇ ਇਹਨਾਂ ਨੂੰ ਮਤਲਬ ਸੂਬੇ ਦੇ ਨਾਲ ਕੋਈ ਨਾ ਕੋਈ ਸਲਾਹ ਮਸ਼ਵਰਾ ਕਰ ਲੈਣਾ ਚਾਹੀਦਾ। ਅੱਵਲ ਤੇ ਵੈਸੇ ਕੋਈ ਮੇਰੇ ਖਿਆਲ ਨਾਲ ਤੇ ਕੋਈ ਇਹੋ ਜਿਹੀ ਗੱਲ ਹੈ ਨਹੀਂ, ਕਿਉਂਕਿ ਝਾਕੀ ਇੱਕ ਆਪਣੇ ਮਤਲਬ ਹਰ ਬੰਦੇ ਨੇ ਆਪਣੇ ਸੂਬੇ ਦੀ ਕੋਈ ਗੱਲ ਦੱਸਣੀ ਹੁੰਦੀ, ਤੇ ਉਹ ਝਾਕੀਆਂ ਜਿਹੜੀਆਂ ਤਿੰਨੇ ਉਹਨਾਂ ਨੇ ਭੇਜੀਆਂ, ਜੋ ਅਸੀਂ ਦੇਖਿਆ ਮਾੜਾ ਮੋਟਾ, ਉਹਦੇ ਵਿੱਚ ਮੈਨੂੰ ਤੇ ਨਹੀਂ ਕੋਈ ਮਾੜੀ ਗੱਲ ਲੱਗਦੀ, ਕਿਉਂਕਿ ਤਿੰਨੇ ਝਾਕੀਆਂ ਤਿੰਨੇ ਜਿਹੜੀਆਂ ਬਹੁਤ ਵਧੀਆ ਹੈਗੀਆਂ, ਇਹਨਾਂ ਨੂੰ ਵਿਖਾਉਣੀਆਂ ਚਾਹੀਦੀਆਂ।
ਝਾਕੀ ਨਹੀਂ ਕੱਢੀ, ਮੇਰੇ ਦੇ ਖਿਆਲ ਦੇ ਮੁਤਾਬਕ ਤੇ ਇਹ ਕੰਮ ਹੈਗਾ ਗਲਤ, ਲੇਕਿਨ ਉਹਦੇ ਮਗਰ ਰੀਜ਼ਨ ਕੀ ਹੈ, ਜਿੰਨੀ ਦੇਰ ਉਹ ਨਾ ਕਲੀਅਰ ਹੋਵੇ, ਉਨੀ ਦੇਰ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ।